ਫਿਰ ਇਹ ਜ਼ਬਾਨੀ ਵੀ ਲੇਖੇ, ਇਹ ਜੀਵਨ ਵੀ ਲੇਖੇ, ਕਿ ਦੁੱਖ ਸੁੱਖ ਵੀ ਆਉਣ, ਅਸੀਂ ਇਹ ਸੇਵਾ ਤੇ ਤਿਆਰ ਬਰ ਤਿਆਰ ਰਹਿਣਾ। ਸਵੇਰੇ ਪਹਿਲਾਂ ਪਿੰਡਾਂ ਵਿੱਚੋਂ ਆਪਾਂ ਗਜਾ ਕਰਦੇ ਹਾਂ ਡੋਰ ਟੂ ਡੋਰ ਜਾ ਕੇ, ਉਹ ਆਪਾਂ ਜਾਣਾ ਹੀ ਆ, ਭਾਵੇਂ ਕਿਸੇ ਤਰ੍ਹਾਂ ਦਾ ਵੀ ਹਾਲਾਤ ਹੋਵੇ। ਤੇ ਇਹ ਸੇਵਾ ਵਿੱਚ ਇੱਕ ਦਿਨ ਦਾ ਵੀ ਕਦੇ ਕੋਈ ਨਾਗਾ ਨਹੀਂ ਪਿਆ ਸਤਿਗੁਰ ਦੀ ਕਿਰਪਾ ਨਾਲ। ਰਿਸ਼ਤੇਦਾਰ ਵੀ ਬਹੁਤ ਇਸ ਗੱਲੋਂ ਗੁੱਸੇ ਵੀ ਹੋਏ ਹੋਣਗੇ, ਦੂਰ ਵੀ ਬਹੁਤ ਹੋ ਗਏ ਹੋਣਗੇ, ਪਰ ਇਹ ਸੀ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ। ਆਪਣੇ ਯਾਰ ਬੇਲੀ ਆ ਜਦੋਂ ਦੇਖ ਲੈਣਗੇ ਮਿੱਤਰ ਪਿਆਰੇ ਰਿਸ਼ਤੇਦਾਰ, ਹੁਣ ਸਾਰੇ ਦੇਖ ਹੀ ਰਹੇ ਆ ਵੀ ਕਿਸ ਰਸਤੇ ਤੇ ਤੁਰੇ ਆ, ਹੌਲੀ ਹੌਲੀ ਆਪ ਹੀ ਮੁੜ ਆਉਣਗੇ ਸਰ। ਉਦੋਂ ਤਾਂ ਫਿਰ ਕਾਰੋਬਾਰ ਲੋਕਡਾਊਨ 'ਚ ਤਾਂ ਠੱਪ ਹੀ ਰਿਹਾ ਏ, ਤੇ ਉਦੋਂ ਫਿਰ ਡੇਲੀ 5 ਤੋਂ 7 ਹਜ਼ਾਰ ਸੰਗਤ ਨੂੰ ਲੰਗਰ ਛਕਾਉਂਦੇ ਰਹੇ ਆ। ਜਿੱਦਣ ਦਾ ਇਹ ਸੇਵਾ ਵਿੱਚ ਪੈਰ ਪਾਇਆ ਏ ਤੇ ਸਤਿਗੁਰ ਜੀ ਨੇ ਪਵਾਇਆ ਏ, ਉਸ ਦਿਨ ਤੋਂ ਆਪਣਾ ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ। ਇਹ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਹੀ ਸਮਰਪਿਤ ਹੋ ਗਿਆ। ਗੁਰੂ ਸਾਹਿਬ ਜੀ ਦੀ ਕਿਰਪਾ ਤੇ ਮਹਾਰਾਜ ਦੀ ਕਲਾ ਵਰਤਦੀ ਆ। ਹੁਣ ਆਪਾਂ ਨੂੰ 11ਵਾਂ ਸਾਲ ਚੱਲ ਰਿਹਾ ਏ, ਇੱਕ ਦਹਾਕਾ ਆਪਾਂ ਨੂੰ ਲੰਘ ਗਿਆ ਪੂਰਾ, ਤੇ ਇਹ ਸੇਵਾ ਵਿੱਚ ਇੱਕ ਦਿਨ ਦਾ ਵੀ ਕਦੇ ਕੋਈ ਨਾਗਾ ਨਹੀਂ ਪਿਆ ਸਤਿਗੁਰ ਦੀ ਕਿਰਪਾ ਨਾਲ। ਤੇ ਜਦੋਂ ਕਰੋਨਾ ਟਾਈਮ ਆਇਆ, ਹਾਲਾਂਕਿ ਉਸ ਟਾਈਮ ਤਾਂ ਕੋਈ ਵੀ ਨਹੀਂ ਨਿਕਲਦਾ ਸੀ ਘਰਾਂ ਵਿੱਚੋਂ, ਆਪਾਂ ਵੇਖਿਆ ਨਿਕਲਣਾ ਬੰਦ ਸੀ, ਹਸਪਤਾਲਾਂ 'ਚ ਜਾਣਾ ਤਾਂ ਬਹੁਤ ਦੂਰ ਦੀ ਗੱਲ ਸੀ। ਉਦੋਂ ਵੀ ਸੇਵਾ ਨਿਰਵਿਘਨ ਜਾਰੀ ਰਹਿੰਦੀ ਸੀਗੀ, ਹਸਪੀਟਲਾਂ ਵਿੱਚ ਵੀ ਅਸੀਂ ਉਸੇ ਤਰ੍ਹਾਂ ਹੀ ਗਏ ਆ ਉਦੋਂ ਵੀ। ਤੇ ਉਦੋਂ ਅਸੀਂ 5 ਤੋਂ 7 ਹਜ਼ਾਰ ਇਨਸਾਨਾਂ ਨੂੰ ਹਰ ਰੋਜ਼ ਲੰਗਰ ਛਕਾਉਂਦੇ ਰਹੇ ਹਾਂ, ਕਿਉਂ ਕਰਕੇ ਉਦੋਂ ਕਾਰੋਬਾਰ ਠੱਪ ਹੋ ਗਏ ਸੀਗੇ। ਸਾਰਿਆਂ ਨੇ ਆਪਾਂ ਨੂੰ ਬੇਨਤੀ ਵੀ ਕਰਤੀ ਸੀ ਵੀ ਜਿੰਨਾ ਟਾਈਮ ਸਾਡਾ ਕਾਰੋਬਾਰ ਨਹੀਂ ਚੱਲਦਾ, ਹੁਣ ਜਿਨ੍ਹਾਂ ਨੇ ਦੇਖੋ ਜਿੰਨਾ ਜੀ ਕਮਾਉਣਾ ਡੇਲੀ ਦਾ, ਉਹਦੇ ਨਾਲ ਹੀ ਗੁਜ਼ਾਰਾ ਕਰਨਾ, ਕੁਛ ਇਸ ਤਰ੍ਹਾਂ ਦੇ ਪਰਿਵਾਰ ਨੇ। ਉਦੋਂ ਤਾਂ ਫਿਰ ਕਾਰੋਬਾਰ ਲੋਕਡਾਊਨ 'ਚ ਤਾਂ ਠੱਪ ਹੀ ਰਿਹਾ ਏ, ਤੇ ਉਦੋਂ ਫਿਰ ਡੇਲੀ 5 ਤੋਂ 7 ਹਜ਼ਾਰ ਸੰਗਤ ਨੂੰ ਲੰਗਰ ਛਕਾਉਂਦੇ ਰਹੇ ਹਾਂ। ਨਾਗਾ ਦਾ ਕੀ ਪੈਣਾ ਸੀ ਵੀ ਉਦੋਂ ਆਪਾਂ 4-5 ਗੁਣਾ ਵੱਧ ਕੇ ਇਹ ਸੇਵਾ ਚੱਲੀ ਆ ਸਤਿਗੁਰ ਜੀ ਦੀ ਕਿਰਪਾ ਨਾਲ ਜੀ।
ਖਾਲਸਾ ਜੀ, ਜੇ ਗੱਲ ਕਰ ਲਈਏ ਹੁਣ ਤੁਹਾਡੇ ਵੀ ਰਿਸ਼ਤੇਦਾਰ ਹੋਣਗੇ, ਤੁਹਾਡੇ ਵੀ ਜਿਹੜੇ ਹਰ ਇੱਕ ਦੇ ਰਿਸ਼ਤੇਦਾਰ ਹੁੰਦੇ ਨੇ, ਤੁਹਾਡੇ ਵੀ ਸੰਜੋਗੀ ਹੋਣਗੇ, ਮਿੱਤਰ ਪਿਆਰੇ ਸੱਜਣ ਹੋਣਗੇ, ਪ੍ਰੇਮੀ ਹੋਣਗੇ, ਫਿਰ ਤੁਸੀਂ ਉਹਨਾਂ ਕੋਲ ਨਹੀਂ ਕਦੇ ਜਾਂਦੇ, ਉਹਨਾਂ ਲਈ ਫਿਰ ਸਮਾਂ ਕਿੱਦਾਂ ਐਡਜਸਟ ਕਰਦੇ ਹੋ?
ਜੀ। ਦੇਖੋ ਜੀ, ਜਿੱਦਣ ਦਾ ਇਹ ਸੇਵਾ ਵਿੱਚ ਪੈਰ ਪਾਇਆ ਏ ਤੇ ਸਤਿਗੁਰ ਜੀ ਨੇ ਪਵਾਇਆ ਏ, ਉਸ ਦਿਨ ਤੋਂ ਆਪਣਾ ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ। ਇਹ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਹੀ ਸਮਰਪਿਤ ਹੋ ਗਿਆ ਸੀ। ਜਦੋਂ ਆਪਾਂ ਹੁਣ ਇਹ ਸੇਵਾ ਦੇ ਵਿੱਚ ਪੈਰ ਪਾ ਲਿਆ ਤੇ ਫਿਰ ਆਪਣਾ ਹੋਰ ਕਿਸੇ ਲਈ ਸਮਾਂ ਨਹੀਂ ਹੁੰਦਾ। ਫਿਰ ਇਹ ਜ਼ਬਾਨੀ ਵੀ ਲੇਖੇ, ਇਹ ਜੀਵਨ ਵੀ ਲੇਖੇ, ਕਿ ਦੁੱਖ ਸੁੱਖ ਵੀ ਆਉਣ, ਅਸੀਂ ਇਹ ਸੇਵਾ ਤੇ ਤਿਆਰ ਬਰ ਤਿਆਰ ਰਹਿਣਾ। ਕਿਉਂ ਕਰਕੇ ਸੇਵਾ ਪਹਿਲਾਂ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਆਰੰਭ ਹੋ ਜਾਂਦੀ ਆ। ਸਵੇਰੇ ਤਕਰੀਬਨ ਆਪਾਂ ਕਹਿ ਲਈਏ ਵੀ 3-4 ਵਜੇ ਤੋਂ ਇਹ ਸੇਵਾ ਆਰੰਭ ਹੋ ਜਾਂਦੀ ਆ, ਤੇ ਹੁਣ ਤਕਰੀਬਨ ਨਾਲੇ ਨੇ ਹੁਣ ਤੱਕ ਲੰਗਰ ਸਾਰਾ ਤਿਆਰ ਹੋਣਾ। ਸਵੇਰੇ ਪਹਿਲਾਂ ਪਿੰਡਾਂ ਵਿੱਚੋਂ ਆਪਾਂ ਗਜਾ ਕਰਦੇ ਹਾਂ ਡੋਰ ਟੂ ਡੋਰ ਜਾ ਕੇ, ਉਹ ਆਪਾਂ ਜਾਣਾ ਹੀ ਆ, ਭਾਵੇਂ ਕਿਸੇ ਤਰ੍ਹਾਂ ਦਾ ਵੀ ਹਾਲਾਤ ਹੋਵੇ। ਕਿਉਂ ਕਰਕੇ ਜੋ ਉਹ ਦੁੱਧ ਪ੍ਰਸ਼ਾਦਾ ਲਿਆਉਣਾ, ਉਹ ਦੁੱਧ ਉਹੀ ਸੰਗਤਾਂ 'ਚ ਵਰਤਣਾ, ਬਾਕੀ ਖਿਚੜੀ ਦਾਲ ਪ੍ਰਸ਼ਾਦਾ ਇੱਥੇ ਤਿਆਰ ਹੋਣਾ ਹੁੰਦਾ। ਤਾਂ ਕਰਕੇ ਰਿਸ਼ਤੇਦਾਰ ਵੀ ਬਹੁਤ ਇਸ ਗੱਲੋਂ ਗੁੱਸੇ ਵੀ ਹੋਏ ਹੋਣਗੇ, ਦੂਰ ਵੀ ਬਹੁਤ ਹੋ ਗਏ ਹੋਣਗੇ, ਪਰ ਇਹ ਸੀ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਬਸ ਹੁਣ ਤਾਂ ਇਹ ਗੱਲ ਸੀ ਵੀ ਹੁਣ ਤਾਂ ਜੋ ਮਰਜ਼ੀ ਹੋ ਜੇ, ਪਾਤਸ਼ਾਹ ਜੀ ਨਾ ਰੁੱਸਣ, ਗੁੱਸੇ ਨਾ ਹੋਣ, ਬਾਕੀ ਕੋਈ ਗੱਲ ਨਹੀਂ। ਆਪਣੇ ਯਾਰ ਬੇਲੀ ਆ, ਜਦੋਂ ਦੇਖ ਲੈਣਗੇ ਮਿੱਤਰ ਪਿਆਰੇ ਰਿਸ਼ਤੇਦਾਰ, ਹੁਣ ਸਾਰੇ ਦੇਖ ਹੀ ਰਹੇ ਆ ਵੀ ਕਿਸ ਰਸਤੇ ਤੇ ਤੁਰੇ ਆ, ਹੌਲੀ ਹੌਲੀ ਆਪ ਹੀ ਮੁੜ ਆਉਣਗੇ।